ਆਓ, ਗੁਰੂ ਪਾਤਸ਼ਾਹ ਜੀ ਨੇ ਮਹਾਨ ਬਖਸ਼ਿਸ਼ ਕੀਤੀ ਹੈ ਗੁਰਦੁਆਰਾ ਸੈਦਰਾਣਾ। ਪਰ ਅਸੀਂ ਕੀ ਕਰਦੇ ਆ, ਕਈ ਲੋਕੀ ਜਾਂਦੇ ਆ, ਕਿਤੇ ਪ੍ਰਚਾਰ ਨਾ ਕਰਾਉਣਾ ਪੈ ਜਾਵੇ, ਕਿਤੇ ਅੱਧਾ ਘੰਟਾ ਕੀਰਤਨ ਹੋਣਾ ਹੈ, ਸਾਨੂੰ ਬਹਿਣਾ ਹੋਵੇ। ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਤੇ ਮੈਂ ਬੇਨਤੀ ਕੀਤੀ ਸੀ, ਦਿੱਲੀ ਦੇ ਵਿੱਚ ਬਾਦਸ਼ਾਹ ਦਾ ਨੂੰ ਵਿੱਦਿਆ ਦਾ ਕੇਂਦਰ ਬਣਾਇਆ। ਫਿਰ ਸਾਡੀ ਲੋੜ ਆ ਸਿਹਤ ਸਹੂਲਤਾਂ, ਮਹਾਰਾਜ ਨੇ ਦਵਾਖਾਨੇ ਦਿੱਤੇ। ਫਿਰ ਸਾਡੀ ਲੋੜ ਆ ਸੁਰੱਖਿਆ, ਮਹਾਰਾਜ ਨੇ ਸਾਨੂੰ ਬਹੁਤ ਪਿਆਰੇ ਸਾਡੇ ਮਿੱਤਰ ਨੇ, ਉਹਨਾਂ ਨੇ ਸਵਾ ਘੰਟੇ ਵਾਸਤੇ ਆ।
ਦੇ ਮੱਥੇ ਵਿੱਚ ਗਜ ਮੋਤੀ ਨਹੀਂ ਹੁੰਦਾ। ਜੇ ਹਰ ਪਿੰਡ ਵਿੱਚ ਪਹਿਲਵਾਨ ਨਹੀਂ ਹੁੰਦੇ, ਹਰ ਪਿੰਡ ਵਿੱਚ ਸੰਤ ਨਹੀਂ ਆਉਂਦਾ। ਮੇਰੇ ਵਰਗੇ ਨੂੰ ਇੱਕ ਵਾਰੀ ਮੇਰੇ ਲੋਕਾਂ ਨੂੰ ਠੱਗੀ ਜ਼ਰੂਰ ਜਾਂਦੇ। ਜਿਹੜਾ ਪਾਸੇ ਚਲੇ ਜਾਂਦਾ ਹੈ, ਦੂਸਰੇ ਨੂੰ ਕਹਿ ਦਿੰਦੇ ਉਹਨੂੰ ਮੈਂ ਵੈਸੇ ਟੋਕਿਆ ਗਿਆ ਸੀ, ਚੱਲ ਤੇਰੇ ਨੇ ਮੈਂ ਅੰਦਰ ਦੀ ਕਰ ਲਈ। ਇਸ ਕਰਕੇ ਅੱਜ ਕੱਲ੍ਹ ਠੱਗ ਜ਼ਿਆਦਾ ਹੋ ਗਏ, ਇਹਨਾਂ ਠੱਗਾਂ ਕੋਲੋਂ ਬਚ ਕੇ ਰਿਹਾ ਕਰੋ। ਜਿਹੜਾ ਤੇ ਬਾਬਾ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਵੇ, ਦੂਰੀ ਦੀ ਖੁਸ਼ਬੂ ਲੈਂਦਾ ਲੈਂਦਾ ਦੌੜਦਾ ਦੌੜਦਾ ਮਰ ਜਾਂਦਾ। ਦੇ ਕਰੀਬ ਉਹਦੇ ਸਿਰ ਤੇ ਲਾਈਟ ਜਗਣੀ ਸ਼ੁਰੂ ਹੋ ਜਾਂਦੀ ਆ। ਸਾਡੇ ਲੋਕ ਉਹਨੂੰ ਇੱਛਾਧਾਰੀ ਸੱਪ ਕਹਿੰਦੇ। ਜਦੋਂ ਰਾਤ ਨੂੰ ਤੁਰਿਆ ਜਾਂਦਾ ਹੋਵੇ, ਉਹ ਚਾਨਣ ਕਰਦਾ। ਇਹ ਸਵਾਂਤੀ ਬੂੰਦ ਕਿਤੇ ਪਪੀਏ ਦੇ ਸਿਰ ਤੇ ਪੈ ਪੈ ਉਸੇ ਵੇਲੇ ਹਲਕਾ ਹੋ ਜਾਂਦਾ, ਉਹ ਤੇ ਫਿੱਟ ਨਹੀਂ ਆਉਂਦੀ। ਇਸੇ ਤਰ੍ਹਾਂ ਇਹ ਕਈ ਚੀਜ਼ਾਂ ਜਿਹੜੀਆਂ ਉਹ ਹਰ ਥਾਂ ਤੋਂ ਨਹੀਂ ਮਿਲਦੀਆਂ ਤੇ ਹਰ ਬੰਦੇ ਤੇ ਫਿੱਟ ਨਹੀਂ ਆਉਂਦੀਆਂ। ਇਹਨਾਂ ਹਕੀਮਾਂ ਤੇ ਵੈਦਾਂ ਨੇ ਆਖਿਆ, ਬਾਦਸ਼ਾਹ, ਜੇ ਆ ਤਿੰਨੇ।
ਵੈਦਾਂ ਅਤੇ ਹਕੀਮਾਂ ਰਲ ਕੇ ਇੱਕੋ ਗੱਲ ਸਮਝਾਈ, ਇੱਕੋ ਤਜਵੀਜ਼ ਬਾਦਸ਼ਾਹ ਸਾਡੀ ਸਮਝ ਚ ਆਈ, ਇੱਕੋ ਤਜਵੀਜ਼ ਬਾਦਸ਼ਾਹ ਸਾਡੀ ਸਮਝ ਚ ਆਈ।
ਔਰ ਲੱਭ ਲਿਆਵੇ। ਇਹ ਚੀਜ਼ਾਂ ਜੇ ਮਿਲਣ ਬਾਦਸ਼ਾਹ ਤਾਂ ਦਾਰਾ ਬਣ ਜਾਵੇ, ਇਹ ਚੀਜ਼ਾਂ ਜੇ ਮਿਲਣ ਬਾਦਸ਼ਾਹ ਤਾਂ ਦਾਰਾ ਬਣ ਜਾਵੇ।
ਵੈਦਾਂ ਅਤੇ ਹਕੀਮਾਂ ਰਲ ਕੇ ਇੱਕੋ ਗੱਲ ਸਮਝਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਅੱਜ ਦਾ ਜੋ ਦਿਹਾੜਾ ਹੈ, ਹਰ ਸਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਦੇ ਇਸ ਪਵਿੱਤਰ ਧਰਤੀ ਨੂੰ ਅੱਜ ਦੇ ਦਿਨ ਚਰਨ ਪਾ ਕੇ ਭਾਗ ਲਾਉਣ ਦੀ ਖੁਸ਼ੀ ਵਿੱਚ ਇਹ ਜਿਹੜੇ ਸਮਾਗਮ ਜਿਹੜੇ ਹਰ ਸਾਲ ਮਨਾਏ ਜਾਂਦੇ ਆ। ਅੱਜ ਦੇ ਦਿਨ ਮਹਾਰਾਜ ਬਾਈ ਸੌ ਘੋੜਸਵਾਰ ਸਮੇਤ ਸੰਗਤਾਂ ਦੇ ਇਸ ਪਵਿੱਤਰ ਧਰਤੀ ਨੂੰ ਭਾਗ ਲਾਏ, ਇੱਥੇ ਚਰਨ ਪਾਏ ਤੇ ਉਸ ਦੀ ਜਿਹੜੀ ਕਾਰ ਸੇਵਾ ਇਸ ਵੇਲੇ ਸ਼੍ਰੀਮਾਨ ਸੰਤ ਬਾਬਾ ਗੁਰਮੀਤ ਸਿੰਘ ਜੀ ਕਾਰ ਸੇਵਾ ਵਾਲੇ, ਜੋ ਕਿ ਸੈ- ਆਪ ਬਹੁਤ ਲਗਨ ਦੇ ਨਾਲ ਤੇ ਬੜੀ ਮਿਹਨਤ ਦੇ ਨਾਲ ਇਹ ਸੇਵਾ ਨਿਭਾ ਰਹੇ ਆ ਔਰ ਮਹਾਂਪੁਰਖਾਂ ਦਾ ਬੜਾ ਇਹਨਾਂ ਦੇ ਨਾਲ ਸਾਥ ਹੈ। ਜਿਸ ਤਰ੍ਹਾਂ ਹੁਣ ਵੀ ਤੁਸੀਂ ਦਰਸ਼ਨ ਕਰ ਰਹੇ ਹੋ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਸੁਬੇਗ ਸਿੰਘ ਜੀ, ਕਾਰ ਸੇਵਾ ਸ਼੍ਰੀ ਗੋਇੰਦਵਾਲ ਸਾਹਿਬ, ਜੋ ਇਹਨਾਂ ਨੇ ਬਹੁਤ ਵੱਡੀ ਇੱਥੇ ਪਹਿਲਾ ਸੇਵਾ ਦੇ ਵਿੱਚ ਯੋਗਦਾਨ ਪਾਇਆ ਔਰ ਨਾਲ ਮਹਾਂਪੁਰਖਾਂ ਨੂੰ ਸੇਵਾ ਦੇ ਵਿੱਚ ਤੋਰਿਆ, ਜੋ ਅੱਜ ਬਾਬਾ ਜੀ ਉਹ ਸੇਵਾ ਨੂੰ ਬਰਕਰਾਰ ਰੱਖ ਕੇ ਬਿਰਧ ਆਸ਼ਰਮ ਬਣਾਉਣਾ, ਬੱਚਿਆਂ ਦੇ ਵਾਸਤੇ ਖੇਡਾਂ ਕਰਾਉਣੀਆਂ ਔਰ ਸਕੂਲ ਬਣਾਉਣੇ, ਵਿੱਦਿਆ ਜਿਹੜੀ ਹੈ ਬਹੁਤ ਜ਼ਰੂਰੀ ਹੈ ਤੇ ਉਹਦਾ ਬੜਾ ਇਹਨਾਂ ਨੂੰ ਹਰ ਵਕਤ ਬਹੁਤ ਉਤਸੁਕਤਾ ਰਹਿੰਦੀ ਹੈ ਕਿ ਜਿਹੜੀ ਸਕੂਲ ਬਹੁਤ ਵਧੀਆ ਪੱਧਰ ਤੇ ਚੱਲੇ ਤੇ ਜਿਹੜੀ ਵਿੱਦਿਆ ਹੈ ਬੱਚੇ ਲੈ ਕੇ ਤੇ ਇੱਥੋਂ ਦੇਸ਼ ਵਿਦੇਸ਼ ਦੇ ਵਿੱਚ ਜਾ ਕੇ ਸੇਵਾ ਕਰਨ। ਔਰ ਹੋਰ ਜਿਹੜੇ ਬੜੇ ਕਾਰਜ ਨੇ, ਜਿਸ ਤਰ੍ਹਾਂ ਲੜਕੀਆਂ ਦੇ ਵਿਆਹ ਹਰ ਸਾਲ ਕਰਦੇ ਆ, ਫਿਰ ਖੇਡਾਂ ਹਰ ਸਾਲ ਕਰਾਉਂਦੇ ਆ ਕਿ ਬੱਚੇ ਜਿਹੜੇ ਆ ਨਸ਼ੇ ਤੋਂ ਹਟ ਕੇ ਖੇਡਾਂ ਵੱਲ ਲੱਗਣ, ਬੱਚਿਆਂ ਦਾ ਧਿਆਨ ਖੇਡਾਂ ਵੱਲ ਜਾਵੇ ਅਤੇ ਜਵਾਨੀ ਜਿਹੜੀ ਹੈ ਸਾਡੀ ਪੰਜਾਬ ਦੀ ਉਹ ਬਚੀ ਰਵੇ। ਇਹ ਬੜੀ ਇਹਨਾਂ ਦੇ ਬਹੁਤ ਜ਼ਿਆਦਾ ਇਸ ਵੱਲ ਧਿਆਨ ਹੈ ਇਹਨਾਂ ਦਾ। ਤੇ ਮਹਾਰਾਜ ਦੇ ਅੱਗੇ ਸਾਡੀ ਵੀ ਬੇਨਤੀ ਹੈ ਸਾਰਿਆਂ ਦੀ, ਜਿਸ ਤਰ੍ਹਾਂ ਸ਼੍ਰੀਮਾਨ ਸੰਤ ਬਾਬਾ ਬਲਵੀਰ ਸਿੰਘ ਜੀ ਜੋ ਕਿ ਇਸ ਵੇਲੇ ਪਾਣੀਆਂ ਦੇ ਵਾਸਤੇ ਬਹੁਤ ਜ਼ਿਆਦਾ ਉਹਨਾਂ ਦਾ ਵੱਡਾ ਯੋਗਦਾਨ ਹੈ। ਫਿਰ ਰਾਜ ਸਭਾ ਵਿੱਚ ਇਸ ਵੇਲੇ ਮੈਂਬਰ ਸਾਹਿਬਾਨ ਵੀ ਨੇ ਤੇ ਵਾਤਾਵਰਨ ਦੇ ਪ੍ਰੇਮੀ ਵੀ ਨੇ, ਬੜੀਆਂ ਸੇਵਾਵਾਂ ਉਹਨਾਂ ਨੇ ਵੀ ਆਰੰਭੀਆਂ। ਉਹਨਾਂ ਦੇ ਹਰ ਸੇਵਾ ਦੇ ਵਿੱਚ ਬਾਬਾ ਗੁਰਮੇਜ ਸਿੰਘ ਜੀ ਦਾ ਜਿਹੜਾ ਉਹ ਬਹੁਤ ਵੱਡਾ ਯੋਗਦਾਨ ਹੁੰਦਾ। ਜਿੱਥੇ ਵੀ ਜਾਵਾਂਗੇ, ਜੇ ਨਗਰ ਕੀਰਤਨ ਹੋਣ ਜਾਂ ਕੋਈ ਸੇਵਾ ਦਾ ਕਾਰਜ ਆਰੰਭ ਕਰਨਾ, ਜਿਸ ਤਰ੍ਹਾਂ ਬੁੱਢਾ ਦਰਿਆ ਜਿੱਥੇ ਜਾ ਕੇ ਸੇਵਾ ਆਰੰਭ ਕੀਤੀ ਹੈ ਸ਼੍ਰੀਮਾਨ ਸੰਤ ਬਾਬਾ ਬਲਵੀਰ ਸਿੰਘ ਜੀ ਨੇ, ਉੱਥੇ ਵੀ ਇਹਨਾਂ ਮਹਾਂਪੁਰਖਾਂ ਦਾ ਬਹੁਤ ਵੱਡਾ ਨਾਲ ਯੋਗਦਾਨ ਰਹਿੰਦਾ ਹਰ ਵੇਲੇ। ਅਤੇ ਨਿਰਮਲਾ ਸੰਤ ਮੰਡਲ ਪੰਜਾਬ ਵੱਲੋਂ ਵੀ ਜੋ ਕਿ ਮਹਾਰਾ ਮਹਾਂਪੁਰਖਾਂ ਦਾ ਹਰ ਸਮੇਂ ਤੇ ਬੜਾ ਭਾਰੀ ਸਹਿਯੋਗ ਦਿੱਤਾ ਜਾਂਦਾ ਤੇ ਨਾਲ ਸਾਡੇ ਜੋ ਨਿਰਮਲਾ ਸੰਤ ਮੰਡਲ ਪੰਜਾਬ ਦੇ ਮੈਂਬਰ ਵੀ ਨੇ ਮਹਾਂਪੁਰਖ। ਇਸ ਵਾਸਤੇ ਇਹ ਮਹਾਂਪੁਰਖਾਂ ਦਾ ਹੀ ਕੰਮ ਹੈ ਜਿਹੜਾ ਸੇਵਾ ਕਰਨੀ ਤੇ ਸੇਵਾ ਕਰਾਉਣੀ। ਇਹ ਬੜੇ ਵੱਡੇ ਕਾਰਜ ਨੇ ਜਿਹੜੇ ਆਰੰਭੇ ਹੋਏ ਆ ਮਹਾਂਪੁਰਖਾਂ ਨੇ, ਬਹੁਤ ਵੱਡੇ ਪ੍ਰੋਜੈਕਟ ਨੇ। ਇਸ ਲਈ ਸਾਡੀ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਪੁਰਜੋਰ ਅਪੀਲ ਹੈ ਕਿ ਮਹਾਂਪੁਰਖਾਂ ਦੇ ਨਾਲ ਜੋ ਕਿ ਹਰ ਤਰ੍ਹਾਂ ਸਹਿਯੋਗ ਕੀਤਾ ਜਾਵੇ ਤੇ ਇਹ ਕਾਰਜ ਹੋਰ ਵੀ ਵਧੇਰੇ ਇਸੇ ਤਰ੍ਹਾਂ ਹੀ ਸੇਵਾ ਦੇ ਚੱਲਦੇ ਰਹਿਣ। ਜੋ ਅੱਜ ਮਹਾਰਾਜ ਨੇ ਮੁਬਾਰਕ ਚਰਨ ਪਾਉਣ ਦਾ ਦਿਹਾੜਾ ਮਨਾਇਆ ਜਾ ਰਿਹਾ, ਦੀਵਾਨ ਸਜੇ ਹੋਏ ਆ, ਗੁਰੂ ਕੇ ਲੰਗਰ ਅਤੁੱਟ ਭੰਡਾਰੇ ਵਰਤ ਰਹੇ ਆ ਚਾਰ ਚੁਫੇਰੇ ਹੀ। ਔਰ ਅੱਜ ਤਿੰਨ ਚਾਰ ਦਿਨ ਹੋ ਗਏ ਆ ਸਮਾਗਮ ਚੱਲਦਿਆਂ ਨੂੰ, ਤੇ ਇਸ ਵਾਸਤੇ ਇਹਨਾਂ ਮਹਾਂਪੁਰਖਾਂ ਨੇ ਇਹ ਬੜੀਆਂ ਵੱਡੀਆਂ ਜਿਹੜੀਆਂ ਸੇਵਾਵਾਂ ਕਰ ਰਹੇ ਆ। ਤੇ ਸਾਡੀ ਅਰਦਾਸ ਹੈ ਸਾਰੇ ਮਹਾਂਪੁਰਖਾਂ ਦੀ ਕਿ ਮਹਾਰਾਜ ਇਹਨਾਂ ਨੂੰ ਹੋਰ ਬਲ ਬਖਸ਼ੇ, ਉਦਮ ਬਖਸ਼ੇ ਤੇ ਇਸੇ ਤਰ੍ਹਾਂ ਹੀ ਜਿਹੜੀ ਸੇਵਾ ਕਰਕੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਰਹਿਣ। ਸਾਰੀਆਂ ਦੇਸ਼ ਦੀਆਂ ਵਿਦੇਸ਼ ਦੀਆਂ ਸੰਗਤਾਂ ਨੂੰ ਸਾਡੇ ਵੱਲੋਂ ਇਹੋ ਹੀ ਸੁਨੇਹਾ ਕਿ ਮਹਾਂਪੁਰਖਾਂ ਦੇ ਨਾਲ ਸਹਿਯੋਗ ਕਰਕੇ ਸਾਰੇ ਕਾਰਜਾਂ ਦੇ ਵਿੱਚ ਸਹਾਇਤਾ ਕਰੋ ਅਤੇ ਨਾਲ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।
ਸਤਿ।